ਸਸਤੀ defender ਹੈ, ਜਮੀ ਸਸਤੀ। ਤੇ ਪਹਿਲਾਂ ਤਾਂ ਕਹਿੰਦੇ ਨੇ ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕਿਵੇਂ ਕਹਿੰਦੇ ਨੇ? ਆਹੋ,
ਪੰਜਾਬ ਦੇ ਵਿੱਚ ਰਹਿੰਦੇ ਆ, ਪੰਜਾਬੀ ਤਰੀਕੇ ਨਾਲ ਬਲੌਗ ਸਟਾਰਟ ਕਰਿਆ ਕਰੋ ਹਨਾ, ਚਾਹੇ ਬਲੌਗ ਬਣਾਉਂਦੇ ਵੀ ਕੁਝ ਵੀ ਹੋ। ਤੇ ਸਾਰੇ ਭਰਾਵਾਂ ਦਾ ਕੀ ਹਾਲ ਚਾਲ, ਹੋਪ ਸਾਰੇ ਵਧੀਆ ਹੋਵੋਗੇ। ਅੱਜ ਕੰਮ ਦੀ ਵੀਡੀਓ ਹੈ, ਵੈਸੇ ਬਲੌਗ ਤਾਂ ਕਹਿਣ 'ਚ ਹੀ ਆ ਜਾਂਦਾ, ਆਪਾਂ ਤਾਂ ਕੰਮ ਦੀਆਂ ਵੀਡੀਓ ਪਾ ਰਹੇ ਹਾਂ ਜਿੰਨੇ ਵੀ ਆਪਣੇ ਪੇਜ ਦੇ ਉੱਤੇ ਪੈ ਰਹੀਆਂ ਨੇ ਇਹ, ਜਿੱਥੇ ਤੁਸੀਂ ਦੇਖ ਰਹੇ ਹੋ। ਅੱਜ ਕਿਸੇ ਭਰਾ ਨੇ Haryana number, Chandigarh local, Panchkula Punjab number, ਚੰਗੀ ਕਾਰ ਆ, ਘੱਟ ਰੇਟ ਦੇ ਵਿੱਚ ਕਈ ਵਾਰ ਲੈਣ ਦਾ ਮੂਡ ਬਣ ਜਾਂਦਾ ਵੀ ਕਿੱਥੋਂ ਲਈਏ, ਕਿੱਧਰ ਜਾਈਏ। ਤਾਂ ਮੋਹਾਲੀ ਤੇ ਚੰਡੀਗੜ੍ਹ ਵਰਗਾ, ਮਤਲਬ ਜੇ ਪੰਜਾਬ ਨੰਬਰ ਗੱਡੀ ਦੀ ਗੱਲ ਕਰਦੇ ਹਨਾ, ਵੈਸੇ ਤਾਂ ਹਰੇਕ ਸ਼ਹਿਰ ਦੇ ਵਿੱਚ ਆਊਟਲੈਟ ਹੈਗੇ ਨੇ, ਮੈਂ ਇੱਧਰਲੇ ਏਰੀਏ ਦੀ ਗੱਲ ਕਰਦਾ, ਜਿਵੇਂ ਆਪਣਾ ਚੰਡੀ ਚੰਡੀਗੜ੍ਹ ਸ਼ਹਿਰ ਦੀ ਬੈਲਟ ਹੋ ਗਈ ਸਾਰੀ, ਵੀ ਇੱਥੇ ਕਿੱਥੇ ਜਾਈਏ। ਤਾਂ ਪੰਚਕੂਲੇ ਦੇ ਵਿੱਚ ਇੱਕ ਕਾਰ ਬਾਜ਼ਾਰ ਆ, ਕਾਫੀ ਲੰਮੇ ਸਮੇਂ ਤੋਂ ਆਪਾਂ ਉਹਨਾਂ ਦੀ ਵੀਡੀਓ ਬਣਾ ਰਹੇ ਹਾਂ। ਆਪਾਂ ਜੋ ਉੱਥੇ ਚੱਲੇ ਤੇ ਤੁਹਾਨੂੰ ਸਟਾਕ ਦਿਖਾ ਦਾਂਗੇ ਜਿੰਨਾ ਵੀ ਹੈਗਾ। ਬਾਕੀ ਮੇਨ ਵੀਡੀਓ ਦੇ ਵਿੱਚ ਜਿਹੜਾ ਆਪਾਂ ਤੁਸੀਂ ਦੇਖਦੇ ਹੋਗੇ, ਆਪਾਂ ਜਿਹੜੀਆਂ ਪ੍ਰੋਪਰ ਵੀਡੀਓ ਸ਼ੂਟ ਕਰਦੇ ਹਾਂ ਉਹਦੇ ਵਿੱਚ ਵੀ ਦੇਖ ਸਕਦੇ ਹੋ, ਪਰ ਤੁਸੀਂ ਆਹ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਰਸਤਾ ਦਿਖਾ ਦਾਂਗੇ। ਮੇਨ ਇਹ ਚੀਜ਼ ਹੁੰਦੀ ਹੈ ਕਿ ਵੀ ਰਸਤਾ ਪੰਚਕੂਲੇ ਦੇ ਵਿੱਚ ਪ੍ਰੋਪਰ ਕਿੱਥੇ ਪੈਂਦਾ। ਬਾਕੀ ਜੇ ਰਸਤੇ ਦੇ ਵਿੱਚ ਕੁਛ ਆਪਾਂ ਨੂੰ ਐਡਵੈਂਚਰ ਮਿਲਿਆ ਤਾਂ ਆਪਾਂ ਤੁਹਾਨੂੰ ਬਲੌਗ ਦੇ ਵਿੱਚ ਦਿਖਾਈ ਦੇਵਾਂਗੇ ਹਨਾ। ਇੱਕ ਵਾਰੀ ਆਹ ਨਹਿਰ ਦਿਖਾ, ਰਸਤਾ ਦਿਖਾ ਯਾਰ, ਕਿੰਨਾ ਸੋਹਣਾ ਵਿਊ ਹੈ ਦੇਖੋ ਬਾਈ,
ਬਾਕੀ ਉੱਥੇ ਚੱਲ ਕੇ ਤੁਹਾਨੂੰ ਆਪਾਂ ਗੱਡੀਆਂ ਦਿਖਾਉਣੇ ਆ ਵੀ ਕਿਹੜੀ ਕਿਹੜੀ ਗੱਡੀ ਖੜੀ ਆ ਉਹਨਾਂ ਲਵੇ। ਤੇ ਬਾਕੀ ਆ ਨਹਿਰ ਦੇਖੋ, ਆ ਚੈੱਕ ਕਰੋ।
ਆਹ ਦੇਖੋ ਬਾਈ। ਇੱਕ ਇੱਕ ਚੀਜ਼ ਦਾ ਫਾਇਦਾ ਕਰਿਆ ਹਨਾ, ਜੇ ਆਪਾਂ ਦੇਖੀ ਚੱਲੀਏ ਆਪਣੇ ਨਾ ਪੰਜਾਬ ਦੇ ਵਿੱਚ ਆਲਮੋਸਟ ਨਾ ਨਹਿਰਾਂ ਦੇ ਕੋਲ ਸੜਕ ਬਣ ਗਈ ਸਾਰੇ ਕਿਤੇ, ਤੁਸੀਂ ਵੀ ਜਾਂਦੇ ਰਹੋਗੇ ਦੇਖਦੇ ਹੋਵੋਗੇ। ਇਹਦੇ ਨਾਲ ਬਈ ਮੈਂ ਇੱਕ ਚੀਜ਼ ਨੋਟਿਸ ਕੀਤੀ ਹੈ ਕਿ ਡਿਸਟੈਂਸ ਦਾ ਜੋ ਕਵਰ ਏਰੀਆ ਹੋ ਗਿਆ, ਮਤਲਬ ਅਸੀਂ ਪਹਿਲਾਂ ਜਾਂਦੇ ਹੁੰਦੇ ਜਿਵੇਂ ਬਾਈ ਪਟਿਆਲਾ ਪਟੂਲਾ ਜਾਣਾ ਹੁੰਦਾ ਸੀਗਾ ਨਾ, ਤਾਂ ਉੱਪਰ ਤੇ ਜਾਂਦੇ ਹੁੰਦੇ ਮਹਿਲਾ ਚੌਂਕ, ਫਿਰ ਉੱਧਰ ਦੀ ਭਵਾਨੀਗੜ੍ਹ ਹੋ ਕੇ, ਬਹੁਤ ਉੱਧਰ ਦੀ ਟਾਈਮ ਬਹੁਤ ਲੱਗ ਜਾਂਦਾ ਸੀ। ਇੱਧਰ ਦੀ ਸ਼ਾਰਟਕਟ, ਮਤਲਬ ਕਾਫੀ ਲੋਕਾਂ ਨੂੰ ਇਹ ਚੀਜ਼ ਦਾ ਬਹੁਤ ਜ਼ਿਆਦਾ ਬੈਨੀਫਿਟ ਹੋ ਰਿਹਾ। ਤੁਹਾਡੇ ਤੁਹਾਡੇ ਵੀ ਏਰੀਆ ਦੇ ਵਿੱਚ ਕੋਈ ਨਹਿਰ ਆ ਤੇ ਲਵੇ ਸੜਕਾਂ ਦਾ ਤੁਹਾਨੂੰ ਵੱਧ ਪਤਾ ਹੋਊਗਾ। ਬਾਕੀ ਠੀਕ ਹੈ, ਸੋਹਣਾ। ਇਹੀ ਸਾਡਾ ਹੈਗਾ ਜੀ ਸੈਲਫੀ ਪੁਆਇੰਟ। ਇੱਥੇ ਪ੍ਰੀ ਵੈਡਿੰਗ ਪੋਸਟ ਵੈਡਿੰਗ ਵੀ ਕਰਦੇ ਨੇ ਲੋਕ ਆ ਕੇ ਉਰੇ।
ਇੱਥੇ ਮੈਂ ਬਹੁਤ ਫੋਟੋ
ਕਈ ਭਰਾ ਜਿਹਨੂੰ ਨਹਾਉਣ ਨੂਣ ਦਾ ਸ਼ੌਂਕ ਹੈ, ਛਾਲ ਛੂਲ ਹੀ ਮਾਰ ਲੈਂਦੇ ਨੇ।
ਜਿਨ੍ਹਾਂ ਨੇ
ਸੋਹਣਾ ਯਾਰ ਇਹਦਾ ਹਨਾ, ਦੇਖਿਆ ਜਾਵੇ ਜੇ ਵਿਊ ਵਿਊ ਘੈਂਟ ਆ ਮਿੱਤਰੋ,
ਚੈੱਕ ਕਰੋ। ਹਾਂ,
ਗ੍ਰੀਨਰੀ ਘੈਂਟ ਆ ਯਾਰ। ਆਪਣਾ ਯਾਰ ਪੰਜਾਬ ਸਾਰਾ ਹੀ ਆ ਹਨਾ, ਦੇਖਿਆ ਜਾਵੇ।
ਬਾਕੀ ਹੁਣ ਆਪਾਂ ਉੱਥੇ ਪਹੁੰਚਾਂਗੇ, ਰਸਤੇ ਤੁਹਾਨੂੰ ਕੋਈ ਦਿਖਾਵਾਂਗੇ ਜੇ ਕੋਈ ਸਾਨੂੰ ਮਿਲਿਆ ਬੰਦਾ ਇਹ ਜਿਹਾ। ਗੱਡੀ ਚਲਾਉਂਦੇ ਬਹੁਤ ਲੋਕ ਮਿਲਦੇ ਸਾਨੂੰ, ਤੁਹਾਨੂੰ ਉਹ ਦਿਖਾਵਾਂਗੇ ਅੱਜ।
ਉਹ defender
ਲਓ ਲਓ ਵੀ ਮਿੱਤਰੋ, ਤੁਹਾਨੂੰ ਆਪਾਂ defender ਦਿਖਾਉਣਾ, ਦੇਖੋ
ਰਾਸਤੇ 'ਚ ਮਿਲ ਗਈ ਸਾਨੂੰ defender, ਸਸਤੀ defender ਆ, ਜਮੀ ਸਸਤੀ। ਕਿੰਨੇ ਦੀ ਹੋਊਗੀ ਓਏ?
ਚੈੱਕ ਕਰੋ।
ਛੇ ਸੱਤ ਲੱਖ ਰੁਪਏ ਦੀ ਹੋਊਗੀ ਨਾ, ਜੋਰ ਮਾਰ ਕੇ ਹਨਾ। ਅੱਜ ਜਮੀ ਧੱਕਾ ਕਰਕੇ ਬਾਈ ਕੀ ਵਾਲਿਆਂ ਨੇ ਨਵੀਂ ਕਾਰ ਹੈ ਕੋਈ ਸਾਈ ਸਾਈਰੋਸ ਹਨਾ, ਸਾਈਰੋਸ ਆ।
ਦੇਖੋ ਦੇਖ,
ਹਾਂ,
ਲਵੇ ਲਾ ਲਵੇ, ਫੇਰ ਦਿਖਾਉਣਾ ਤੁਹਾਨੂੰ defender. ਹਮਨੇ ਵੀ ਅੱਜ ਇਹ ਦੇਖਿਆ ਨਵੀਂ defender, ਮਹਾ ਕਹਿੰਦੇ defender ਜਾਂਦੀ ਹੈ, ਜਦੋਂ ਸਮਾਰ ਕੇ ਦੇਖਿਆ ਇਹਦਾ ਕਹਿੰਦੇ ਕੀ ਆ ਕੀ ਆ ਨਿਕਲਿਆ ਹੀ।
ਆਹ ਦੇਖੋ, ਆਹ ਦੇਖੋ ਬਾਈ defender
ਤੁਹਾਨੂੰ ਮੂਹਰੋਂ ਲੁੱਕ ਦਿਖਾਵਾਂਗੇ ਜਿੱਤੇ।
ਮੂਹਰੋਂ ਤਾਂ ਨਿਕਲ ਆਪਣਾ ਰਾਈਟ ਟਰਨ ਕਰਨਾ ਨਾ।
ਹਾਂ
ਚੱਲ ਮਗਰੋਂ ਉਹ ਵੀ ਦੇਖ ਲਓ।
ਹਾਂ, ਲੱਗਦੀ ਆ, ਦੇਖੋ, ਚੈੱਕ ਕਰੋ।
ਕਾਰ ਬਾਜ਼ਾਰ ਚ ਲੈ ਕੇ ਆਪਾਂ
ਅੱਜ ਅਸੀਂ ਪਹੁੰਚੇ ਆ ਨਵਾਂ ਕਾਰ ਬਾਜ਼ਾਰ ਆ ਹਨਾ, ਨਵਾਂ ਪਤਾ ਹੀ ਨਹੀਂ।
ਨਵਾਂ ਕਾਰ ਬਾਜ਼ਾਰ। ਉਹ ਅਸੀਂ ਤੁਹਾਨੂੰ ਬੋਰਡ ਦਿਖਾਵਾਂਗੇ ਇੱਕ। ਮੈਨੂੰ ਕਹਿੰਦਾ ਦੁਕਾਨ ਤੇ ਹੋਣੀ ਆ ਪਹਿਲਾਂ,
ਆ ਆਉਂਦਾ ਬੰਦਾ, ਬੰਦਾ ਵੀ ਉਹ ਆਉਂਦਾ।
ਗੱਡੀਆਂ ਲੈਣ ਜਾਣਾ, ਫਿਰ ਅੜਤਾਲੀ ਹੋਣੀ ਆ।
ਫਿਰ ਕਿਉਂ ਕਿੰਨੀ ਕਰਨ ਉੱਥੇ।
ਉਦੋਂ ਚਾਰ ਵਜੇ ਤੋਂ ਪਹਿਲਾਂ ਨਹੀਂ ਆਣਗੀਆਂ।
ਆ ਦੇਖੋ ਵੀ ਬੰਦਾ ਕੱਲਾ ਕੱਲਾ ਠੰਡਾ ਪੀ ਰਿਹਾ, ਕੱਲਾ ਕੱਲਾ।
ਗਲਤ ਗੱਲ ਆ ਬਾਈ। ਉਹ ਉਹ ਆਪਦੀ ਸੀਸੀ ਦਿਖਾਈ, ਦਿਖਾ ਸੀਸੀ ਦਿਖਾ ਬਈ।
ਮੈਨੂੰ ਤਾਂ ਹੀ ਨਹੀਂ
ਇਹ ਫੱਟੂ ਪਹਿਲਾਂ ਸਾਰੀ ਪੀ ਗਿਆ, ਮੈਂ ਜਦੋਂ ਖੋਲਣ ਲਿਆ ਇੰਨੇ ਘੁੱਟ ਹੋਏ।
ਆ। ਮੇਰੇ ਵਾਸਤੇ ਮੇਰੇ ਵਾਸਤੇ ਆ ਲਿਆ ਰੱਖਿਆ, ਦੇਖੋ ਪਾਣੀ ਬਿਸਲੇਰੀ।
ਹਾਂ ਮੇਰੇ ਵਾਰ ਉਹ ਚੱਲ ਇੱਕ ਕੰਮ ਕਰਦੇ, ਪਰਲਾ ਤਾਂ ਦਿਖਾ ਦੇ ਸਾਰਿਆਂ ਨੂੰ। ਹੁਣ ਇੱਧਰਲਾ ਤਾਂ ਦਿਖਾ, ਹੁਣ ਇੱਧਰਲਾ ਤਾਂ ਦਿਖਾ, ਦਿਖਾ ਦਿਖਾ ਦਿਖਾ। ਇੱਕ ਘੰਟਾ ਆ ਦੇਖੀ, ਸਾਰੀ ਖਾਲੀ ਕਰੀ ਬੈਠਾ, ਦੇਖੀ ਇੰਨੀ ਕੁ ਰਹਿ ਗਈ, ਦੇਖੀ ਸਿਪ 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 ਕਰਕੇ ਪੀਣ ਲੱਗ ਰਿਹਾ ਹੈਗਾ। ਸਪੈਸ਼ਲ ਆਰਡਰ ਤੇ ਮੰਗਾਇਆ ਬੰਦਾ, ਪਤਾ ਕੀ ਕਹਿੰਦਾ? ਇਹ ਕਹਿੰਦਾ ਵੀ ਚਾਹ ਮੰਗਾ ਦਿੰਦੇ ਆ। ਮੈਂ ਕਿਹਾ ਠੀਕ ਹੈ ਚਲੋ। ਉਹਨਾਂ ਨੇ ਪਾਣੀ ਦਿੱਤਾ ਆਪਾਂ ਨੂੰ ਪਹਿਲਾਂ, ਬਾਅਦ ਚ ਚਰੇ ਚਾਹ ਨਾ ਕਹਿੰਦਾ, ਮੈਂ ਤਾਂ ਕਹਿੰਦਾ ਕੋਕਾ ਕੋਲਾ ਪੀਊਂਗਾ।
ਕੋਕ
ਦੇਖ ਲੈ,
ਆ ਦੇਖ ਲਓ ਵੀ ਫਰਕ ਹੈ ਨਹੀਂ। ਦੇਖੋ ਆਹ ਬੋਤਲ ਤੇ ਬੋਤਲ 'ਚ ਫਰਕ ਹੈ, ਦੇਖੋ।
ਮੈਂ ਤਾਂ ਖੋਲੀ ਵੀਰੇ ਹੋਣੀ ਆ, ਮੈਂ ਤਾਂ ਖੋਲੀ ਹੋਣਾਗੀ ਬੋਤਲ ਸਾਰੇ ਡੱਫ ਕੇ। ਮੈਨੂੰ ਕਹਿੰਦਾ ਦੇਖ, ਪੀ ਲੈ ਪੀ ਲੈ ਪੀ ਲੈ।
ਨਾ ਇਨਸਾਫੀ ਹੋਈ
ਵਾਲ ਦਾ ਹੇਅਰ ਸਟਾਈਲ ਦੇਖੇ ਦਾ ਬੰਦੇ ਦਾ, ਆਹਾ ਆਨੰਦ ਆਨੰਦ, ਕੋਕਾ ਕੋਕਾ ਕੋਕ ਪੀ ਕੇ ਸਵਾਦ ਆਉਂਦਾ
ਬਾਲਾ। ਪਿੱਛੇ ਤਾਂ ਬਹੁਤ ਕਲੇਸ਼ ਹੋ ਰਿਹਾ, ਤੁਹਾਨੂੰ ਕੀ ਦੱਸੀਏ
ਬਾਈ। ਇਹਦੇ ਘਰ ਦੇ ਨੂੰ ਪਛਾਣਨੋਂ ਹਟ ਗਏ।
ਬਹੁਤ।
ਇਹ ਮਿੱਤਰੋ ਘੰਟਾ ਇੱਕ ਬੈਠ ਕੇ ਆ ਗੱਡੀਆਂ ਦਿਖਾ ਦੇ। ਕਿਸੇ ਵੀ ਭਰਾ ਨੇ ਗੱਡੀਆਂ ਲੈਣੀਆਂ ਨੇ, ਛੋਟੀਆਂ ਮੋਟੀਆਂ ਪਤਲੀਆਂ ਸਾਰੀਆਂ ਮਿਲ ਜਾਣਗੀਆਂ, ਠੀਕ ਹੈ।
ਹੂੰ ਆ ਗੱਡੀਆਂ ਸਾਰੀਆਂ, ਜਿੰਨੀਆਂ ਗੱਡੀਆਂ ਖੜੀਆਂ ਨੇ, ਇਹ ਸਭ ਸੇਲ ਤੇ ਨੇ ਮੇਰੇ ਵੀਰੋ।
ਹਾਂ ਹਾਂ ਹਾਂ, ਕੋਈ ਚੱਕਰ। ਜਾਇਜ਼ ਰੇਟਾਂ ਦੇ ਵਿੱਚ
ਜੈ ਰੇਟਾਂ ਤੇ, ਜੈ ਰੇਟਾਂ ਤੇ ਮਿਲ ਜਾਣਗੀਆਂ। Haryana number, Punjab number, Chandigarh number. ਹੋਰ ਕਿਹੜੇ ਕਿਹੜੇ ਦੀਆਂ?
ਵੱਡੀਆਂ ਵੀ ਖੜੀਆਂ ਨੇ, ਸੈਵਨ ਸੀਟਰ ਖੜੀਆਂ ਦੇਖ ਜਿਵੇਂ ਉਹ ਐਕਸ ਉਹਦੀਆਂ ਵਰਗੀਆਂ, ਉਹ ਪਰਲੇ ਪਾਸੇ ਸਿਡਾਨ ਵੀ ਖੜੀਆਂ ਨੇ, ਮਤਲਬ ਗੱਡੀਆਂ ਵਾਧੂ।
ਹਾਂ, ਖੜੀਆਂ ਨੇ ਉਹ ਵਰਨਾ ਵਰਨਾ ਵਰਗੀਆਂ ਸਾਰੀਆਂ ਗੱਡੀਆਂ ਖੜੀਆਂ ਨੇ ਜੋ ਵੀ ਕਿਸੇ।
ਬਾਕੀ ਹਾਂ, ਜੇ ਰੇਟ ਰੂਟ ਵਾਲੀ ਵੀਡੀਓ ਦੇਖਣਾ ਤੁਹਾਨੂੰ ਪਤਾ ਕਿੱਥੇ ਦੇਖਣੀ ਹੈ, ਦੇਖ ਲਿਓ ਉੱਥੇ ਜਾ ਕੇ, ਕੋਈ ਚੱਕਰ ਨਹੀਂ।
ਹਾਂ, ਪੀਵੀ ਤੇਰਾਂ ਪ੍ਰੋਡਕਸ਼ਨ ਸਰਚ ਕਰਕੇ ਉੱਥੇ ਪਹੁੰਚ ਜਿਓ।
ਹਾਂ, ਇਹ ਪੈਂਦਾ ਬਾਈ ਪੰਚਕੂਲਾ ਦੇ ਵਿੱਚ, ਤੁਹਾਨੂੰ ਐਡਰੈਸ ਦੱਸ ਦਿੰਦਾ, ਖੜੇ ਹੋਣਗੇ ਯਾਰ ਕੰਮ ਦੀ ਵੀਡੀਓ ਦੇਖਣੀ।
ਹਾਂ, ਇਹਦਾ ਉਹ ਉਹ ਬੋਰਡ ਤੇ ਆਟੋ ਪਾਇਲਟ।
ਪੰਚਕੂਲਾ ਸੈਕਟਰ ਚੌਦਾਂ, ਸੈਕਟਰ ਚੌਦਾਂ ਦੇ ਜਿਹੜੀਆਂ ਮਾਰਕੀਟ ਆ, ਇੱਥੇ ਆ ਜਾਓ ਪੰਚਕੂਲਾ ਦੇ ਵਿੱਚ ਸੈਕਟਰ ਚੌਦਾਂ, ਠੀਕ ਹੈ।
ਹੂੰ
ਤੇ ਉਹ ਆਹ ਜਿਹੜਾ ਫਿਜ਼ਿਕਸ ਵਾਲਾ ਜਿਹੜਾ ਇਹਦੇ ਨਾਲ ਹੀ ਹੈ, ਆਟੋ ਪਲੈਨਟ ਦੇ ਨਾਮ ਤੇ, ਹਰਿਆਣਾ।
ਹਾਂ,
ਪੌੜੀਆਂ ਚ ਆਹ ਚੜ੍ਹਨਾ ਪਊਗਾ ਬਸ। ਕਿਆ ਬਾਤ ਹੈ, ਕਿਆ ਬਾਤ ਹੈ। ਅੱਜ ਅਸੀਂ ਲਿਫਟ 'ਚ ਜਾਵਾਂਗੇ, ਲਿਫਟ 'ਚ ਅੱਜ।
ਐਨਰਜੀ ਸਾਡੀ ਡਾਊਨ ਹੋ ਰਹੀ ਹੈ।
ਤਿੰਨਾਂ ਕੁ ਚਾਰ ਹੈ
ਹੈ ਤਿੰਨ ਹੈ, ਫਲੋਰ ਨੰਬਰ ਤਿੰਨ, ਉੱਥੇ ਪਹੁੰਚਾਂਗੇ, ਫਿਰ ਤੁਹਾਨੂੰ ਦੱਸਦੇ ਹਾਂ ਕੀ ਕਰਨਾ ਉੱਥੇ ਪਹੁੰਚ।
ਨੂੰ। ਅੱਜ ਇੱਕ ਖਾਸ ਗੱਲ ਦਿਖਾਉਣਾ ਮੈਂ।
ਸੱਚਾਈ ਦੱਸਣ ਲੱਗਾ, ਜ਼ਿੰਦਗੀ ਦੀ ਸੱਚਾਈ। ਆਪਾਂ ਕੌਫੀ ਪੀਂਦੇ ਰਹਿੰਦੇ ਆ ਨਾ, ਅਸਾਂ ਭਰਾ ਹੋਰ ਕਹਿੰਦੇ ਵੀ ਸਾਨੂੰ ਕੌਫੀ ਪਿਆਉਂਦੇ ਆ, ਹੁਣ ਇਹ ਪੀਂਦੇ ਨੇ, ਵਧੀਆ ਨੇ ਬੰਦੇ। ਤੇ ਆਪਣੇ ਅੱਜ ਤਾਂ ਫੀਲਿੰਗ ਅਮੀਰ ਵਾਲੀ ਆ ਰਹੀ ਆ, ਸਮਝ ਲੱਗੇ ਪਰਮਾਤਮਾ ਦੀ ਦਿਲੋਂ। ਤੇ ਇੱਕ ਇੱਕ ਤੁਹਾਨੂੰ ਬੰਦਾ ਹੋਰ ਵੀ ਦਿਖਾਣਾ, ਤੇ ਤੂੰ ਤੂੰ ਕੀ ਕਹੇਂਗਾ? ਕਦੇ ਪੀਤੀ ਆ ਬਾਈ? ਸਮਝ ਲੱਗਿਆ ਬਾਈ, ਮੈਂ ਮੈਂ ਕਦੇ ਨਹੀਂ ਪੀਤੀ।
ਰਾਉਣੇ ਹੋਏ
ਤੇ ਨਾਲ ਆਹ ਸੈਂਡਵਿਚ ਆਏ ਨੇ, ਇੱਕ ਪਨੀਰ ਦੇ ਇੱਕ ਮਸ਼ਰੂਮ ਦੇ ਬਾਈ।
ਇਧਰ ਇਧਰ
ਯਾਰ ਧਰਮ ਨਾਲ ਸਹੁੰ ਲੱਗਿਆ, ਅੱਜ ਆਉਂਦੀ ਆ ਫੀਲਿੰਗ ਕਿ ਹਾਂ ਯਾਰ
ਅੱਜ
ਪੀ ਪੀ ਅਸੀਂ ਪਹਿਲੀ ਵਾਰੀ ਰਹੇ ਹਾਂ ਇਦਾਂ ਦੀ ਇਹ ਚੀਜ਼ ਹੈ ਨਾ, ਪਰ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਆਪਣੇ ਪਿੰਡ ਵਾਲਿਆਂ ਨੂੰ।
ਅੱਜ ਅਸੀਂ ਪੀ ਲਿਆ। ਅੱਜ ਅੱਜ ਅਸੀਂ ਦੋ ਵਾਲੇ ਪੌਚ ਤੋਂ ਉੱਪਰ ਉੱਠੇ ਹਾਂ।
ਚਲੋ
ਅੱਜ ਅਸੀਂ ਮਹਿੰਗੇ ਪੌਚ ਤੇ ਵਾਗੇ।
ਤੁਸੀਂ ਦੱਸੋ ਕਮੈਂਟ ਕਰਕੇ ਕਿਵੇਂ ਲੱਗੀ। ਇਹਦੇ ਵਿੱਚ ਨਾ ਚਾਕਲੇਟ ਦੀ ਲੇਅਰ ਜੀ ਵੀ ਆ ਦੇਖ, ਆ ਦੇਖ, ਕੀ ਬਾਤ ਹੈ ਮੇਰੇ ਵੀਰ, ਆਹਾਹਾਹਾ, ਆਨੰਦ ਆ ਗਿਆ ਅੱਜ ਤਾਂ।
ਕਿੱਥੇ ਨੈਸਲੇ ਦਾ ਦੋ ਰੁਪਏ ਵਾਲਾ ਪਾਉਚ ਕਿੱਥੇ ਆ ਹੁਣ ਡੇਢ ਸੌ ਰੁਪਏ ਦਾ ਜੀ।
ਉਹ ਪਾਈ ਦੇ ਇਹਦੇ ਵਿੱਚ ਐ ਨਹੀਂ ਪਤਾ ਨਸਲੀ ਹੋਵੇ, ਬਟ ਇਹ ਯਾਰ ਜੋ ਇਹਨਾਂ ਦੀ ਪੈਕਿੰਗ ਹੈ ਨਾ, ਬੜੀ ਘੈਂਟ ਆ ਯਾਰ।
ਆਹੋ,
ਆ ਦੇਖ
ਜੇ ਲੜਾਈ ਲੜੂਈ ਪੈ ਜੇ ਕਿਸੇ ਦੇ ਮਾਰ ਵੀ ਸਕਦੇ ਆ।
ਲਾ, ਉਹ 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 ਵੀ ਲਿਆ ਸੈਂਡਵਿਚ ਖਾ ਕੇ ਦੇਖੇ ਯਾਰ ਕਿਹੋ ਜਿਹੇ ਨੇ ਕਿਹੋ ਜਿਹੇ ਨਹੀਂ। ਅਮੀਰਾਂ ਵਾਲੇ ਸ਼ੌਂਕ ਨੇ ਬਾਈ।
ਸਾਨੂੰ ਸੈਂਡਵਿਚ ਸੈਂਡਵਿਚ ਵੀ ਦਿਖਾਉਣਾ ਹੈ,
ਆ ਵਲੌਗਰ ਬਾਈ ਦੇ ਕੀ ਕੁਛ ਖਾਂਦਾ, ਕਿਆ ਬਾਤ ਆ।
ਸਾਨੂੰ ਸੈਂਡਵਿਚ ਦਿਖਾਉਣਾ।
ਹਾਂ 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 ਹਾਂ, ਇਹਦੇ ਬਾਅਦ ਲੈ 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 ਲੈ, ਮੂੰਹ ਮੂੰਹ ਆ ਗਿਆ, ਮੂੰਹ ਮੂੰਹ ਚ ਪਾਣੀ ਆ ਗਿਆ।
ਦੇਖ ਇਧਰ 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 ਝਾਤੀ ਮਰਾ ਲਾਲ ਲੂਲ ਲੜੀ ਰੇ ਬਈ।
ਇਹਦੀ ਫੋਟੋ ਕਲਿੱਕ ਕਰਾਂ ਮੈਂ, ਥੋੜੇ ਥੋੜੇ ਉੱਪਰ ਤਾਰ ਦੇ।
ਇਧਰ ਇਧਰ
ਹਾਂ ਹਾਂ, ਥੰਬਨੇਲ ਤੇ ਲਾਵਾਂਗੇ, ਤੁਹਾਡੇ ਮੂੰਹ ਚ ਪਾਣੀ ਤਾਂ ਤਾਂ ਹੀ ਆਊਗਾ। ਇਹ ਇਹ ਵੀ ਰੱਖ ਦੇ।
ਆ ਵੀ ਰੱਖ ਦੇ ਬਈ।
ਇਹ ਕਿਆ ਬਾਤ ਹੈ।
ਹੂੰ, ਕੀ ਬਾਤ ਹੈ, ਕੀ ਬਾਤ।
ਲਾ ਬਈ ਹੁਣ ਖਾਈਏ ਅਸੀਂ, ਠੀਕ ਹੈ, ਮਿਲਦੇ
ਫਿਰ ਖਾ ਪੀ ਕੇ ਮਿਲਦਾ ਸਾਨੂੰ। ਬੰਦਾ ਕਾਫੀ ਪੀਂਦਾ ਦਿਖਾਉਣਾ, ਇਹ ਪੀ ਕੇ ਦਿਖਾ
ਹਾਂ। ਜਿਹੜੀ ਮਹਿੰਗੀ ਕੌਫੀ ਹੁੰਦੀ, ਮਹਿੰਗੀ ਕੌਫੀ,
ਐ ਕਿਵੇਂ ਪੀਂਦੇ ਹੁੰਦੇ ਨੇ ਇਹਨੂੰ।
ਇਹਦੇ ਵਿੱਚ ਆਹ ਲੱਗਦੇ ਹੁੰਦੇ ਆ ਪੈਪ, ਇਹਨੂੰ ਇੰਗਲਿਸ਼ 'ਚ ਉਹ ਕਹਿੰਦੇ ਹੁੰਦੇ ਨੇ ਕੀ ਸਟ੍ਰੋ।
ਹੂੰ, ਸਟ੍ਰੋ ਸਟ੍ਰੋ
ਤੈਨੂੰ ਜ਼ਿਆਦਾ ਮੈਨੂੰ ਪਤਾ ਨਹੀਂ ਯਾਰ ਹੈ।
ਮੈਂ ਤੈਨੂੰ ਦੱਸਣਾ ਹੈ, ਉਲਝ ਗਿਆ ਸੀ ਆ।
ਇਹ ਠੰਡੀ ਹੁੰਦੀ ਹੈ ਤਾਂ ਕਰਕੇ ਹੱਥ ਚੇਂਜ ਕਰੋ। ਕੋਲਡ ਕਾਫੀ ਹੈ ਇਹ, ਤਾਂ ਕਰਕੇ ਬਰਫ਼ ਬੁਰਫ ਪਾ ਕੇ ਬਣਾਈ ਗਈ ਹੈ।
ਹੂੰ,
ਸਵਾਦ
ਸਵਾਦ ਹੈ। ਆਹ ਦੇਖ ਲਓ, ਆਹ ਖਲਾਰਾ ਪਾ ਕਿਹੜਾ ਸਾਈਡ ਵਿੱਚ ਦੇੜ ਕੇ ਬੈਠਾ ਹੈ ਬੰਦਾ, ਸੈਂਡ ਧੂਪ ਦੇ ਕੇ। ਆ ਦੇ ਕਿਵੇਂ ਗਾਹ ਪਾਇਆ, ਇਹ ਇਕੱਲੇ ਬੰਦੇ ਨੇ ਗਾਹ ਪਾਇਆ।
ਹਾਂ ਹਾਂ,
ਅਸਲ ਮੈਂ ਪੀ ਕੇ ਥੋੜਾ ਪੀ ਕਰਦੇ ਨਾ। ਦੇਖੋ, ਇਹਨੂੰ ਐ ਹਿਲਾਉਣਾ, ਦਿਖ ਰਹੀ ਹੈ? ਇਹਨੂੰ ਐ ਹਿਲਾ ਕੇ ਫਿਰ ਇਹ ਇਹਨੂੰ ਇਹਨੂੰ ਐ ਚੱਕੋ।
ਬਸ ਨੂੰ ਹਲਾਈ ਚੱਲ। ਵੇਖ ਲੈ ਮੈਂ ਅੱਕਿਆ ਮਾਰ ਦੂੰ
ਲਓ ਵੀ ਮਿੱਤਰੋ, ਆਪਾਂ ਆਪਦਾ ਸ਼ੂਟ ਨਿਬੇੜ ਕੇ ਹੁਣ ਚੱਲੇ ਆਪਾਂ ਘਰ ਨੂੰ। ਤੇ ਰਸਤੇ 'ਚ ਜਾਮ ਬਹੁਤ ਹੀ, ਉੱਥੇ ਆਪਾਂ ਬਲੌਗ ਤਾਂ ਨਹੀਂ ਬਣਾਇਆ ਕਿਉਂਕਿ ਆਪਣੇ ਆਹ ਬੰਦੇ ਦਾ ਧਿਆਨ ਇੱਧਰ ਉੱਧਰ ਹੋ ਜਾਂਦਾ।
ਬਾਈ। ਝੂਠ ਬੋਲ ਰਿਹਾ, ਝੂਠ ਬੋਲ ਰਿਹਾ,
ਝੂਠ ਨਹੀਂ ਬੋਲ ਰਿਹਾ ਮੈਂ, ਸੱਚ ਬੋਲ ਰਿਹਾ। ਬਹੁਤ
ਝੂਠ ਬੋਲ ਰਿਹਾ। ਤੇ ਪਹਿਲਾਂ ਬੋਲਿਆ ਨਹੀਂ ਜਾਂਦਾ ਸੀ ਯਾਰ, ਗੱਲ ਇਹ ਹੈ।
ਜਾਮ ਦੀ ਉੱਥੇ ਤੇ
ਜਾਂ ਇੱਕ ਮਿੰਟ, ਜਾਮ ਸੀ, ਡਰਾਈਵਿੰਗ ਤਾਂ ਮੈਂ ਕਰ ਰਿਹਾ, ਤੈਨੂੰ ਕੀ ਦਿੱਕਤ ਸੀ ਉਹਦੇ ਵਿੱਚ? ਚੱਲ ਤੂੰ ਦੱਸ।
ਕਿਉਂਕਿ ਜਦੋਂ ਮੈਂ ਜਦੋਂ ਮੈਂ ਬਲੌਗ ਬਣਾਉਣਾ ਤਾਂ ਫਿਰ ਮੈਂ ਇਹਦੀ ਵੀ ਰਾਇ ਰੂ ਲੈਣਾ ਵਿੱਚ, ਇਹਨੂੰ ਵੀ ਬੁਲਾਉਣਾਗਾ, ਫਿਰ ਇਹਦਾ ਧਿਆਨ ਇੱਧਰ ਉੱਧਰ ਹੋ ਜਾਂਦਾ।
ਮੈਂ ਮੈਂ ਜਦੋਂ ਹੁਣ ਕਿਹੜਾ ਕਹਿੰਦਾ
ਕਈ ਵਾਰ ਉੱਥੇ ਗੱਡੀਆਂ ਬਹੁਤ ਜਾਂਦੀਆਂ ਨੇ, ਜਿਵੇਂ ਆਹ ਦੇਖੋ ਹੁਣ ਵੀ ਮੂਹਰੇ ਬਹੁਤ ਗੱਡੀਆਂ ਜਾ ਰਹੀਆਂ। ਆਹ ਦੇਖੋ, ਕਦੋਂ ਆਈ ਨਹੀਂ ਤਾਂ ਇਹ ਬ੍ਰੇਕ ਮਾਰੇ ਸਾਡੇ ਮੂਹਰੇ। ਤਾਂ ਕਰਕੇ ਅਸੀਂ ਸੁੰਨਾ ਰਾਹ ਹੁੰਦਾ ਉਦੋਂ ਬਲੌਗ ਸਟਾਰਟ ਕਰਦੇ ਹਾਂ। ਬਾਕੀ ਪਿੰਡ ਪਹੁੰਚ ਕੇ ਦੱਸਦੇ ਹੁਣ, ਜੇ ਕੁਛ ਰਸਤੇ 'ਚ ਹੋਇਆ ਦਿਖਾਉਣ ਵਾਲਾ ਉਹ ਦਿਖਾ ਦਾਂਗੇ, ਹਨਾ। ਬਾਕੀ ਜੋ ਕੁਛ ਹੋਊਗਾ ਤੁਹਾਨੂੰ ਦਿਖਾਵਾਂਗੇ। ਇੱਧਰ ਦੇਖੋ ਸੂਰਜ ਕਿੰਨਾ ਘੈਂਟ ਹੋ ਰਿਹਾ।
ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਪਿੰਡ ਤੇ ਹੁਣ ਆਪਦੇ ਆਪਦੇ ਘਰਾਂ ਨੂੰ ਹੋਲਾਂਗੇ।
ਸਾਡਾ ਪਿੰਡ ਸਾਡੀ ਸ਼ਾਨ।
ਸਰ, ਕਿਵੇਂ ਲੱਗਿਆ ਇਹਦਾ ਦਿਨ?
ਠੀਕ ਸੀ, not bad, ਵਧੀਆ।
ਅੱਜ ਕੰਮ ਕਰਕੇ ਅੱਜ ਮਾੜਾ ਜਿਹਾ ਜ਼ਿਆਦਾ ਥੱਕ ਗਏ ਕਿਉਂਕਿ ਦਿਨ ਵੱਡੇ ਹੋ ਚੁੱਕੇ ਨੇ।
Okay sir.
Okay sir, bye bye. ਕੀ ਲੈਣਾ ਓਏ, ਕੀ ਲੈਣਾ ਦੱਸ ਦੇ ਹੁਣ ਤਾਂ।
ਕੁਛ ਨੀ ਲੈਣਾ। ਲੈ ਲੈ ਜਿਹੜਾ ਕੋ ਲੈਣਾ ਹੈ।
ਕੀ ਲੈ ਲਿਆ?
ਟੋਫੇ ਲਈਏ ਨੇ ਲੀਚੀ ਵਾਲੀਆਂ।
ਲੈ ਮਾਂ, ਐਡਾ ਐਡਾ ਵੱਡਾ ਹੋ ਕੇ ਟੌਫੀਆਂ ਖਾਂਦਾ
ਹਾਂ। ਨਾ ਦੁੱਧ ਪੀਵਾਂਗੇ ਤੂੰ।
ਆ ਪਿਆ। ਉਹ ਤੂੰ ਸਕਰੀਨ ਦਿਖਾ ਤੇਰੇ ਫੋਨ ਦੀ ਐਡੇ ਬਲੌਗ 'ਚ ਭਾਈ।
ਪਿਆ ਪਿਆ ਹੀ ਗਰਮ ਹੋਈ ਜਾਂਦਾ।
ਆਹ ਬੰਦੇ ਨੇ ਨਾ ਸਕਰੀਨ ਪਵਾਈ ਆ ਫੋਨ 'ਚ
ਜੇਬ ਚ ਪਿਆ ਪਿਆ ਗਰਮ ਹੋਈ ਜਾਂਦਾ।
ਪੰਦਰਾਂ ਸੌ ਵਾਲੀ। ਸਰਪੰਚ ਦੇ ਮੁੰਡਾ ਹੋ ਕੇ ਨਾ ਪੰਦਰਾਂ ਸੌ ਵਾਲੀ ਸਕਰੀਨ ਪਵਾਈ ਆ, ਓਰੀਜਨਲ ਫੇਰ ਵੀ ਨਹੀਂ ਪਵਾਈ, ਡੁਪਲੀਕੇਟ ਪੈਸੇ।
ਪੈਸੇ ਲੱਗ ਗਏ ਜ਼ਿਆਦਾ ਤਾਂ।
ਲਓ ਵੀ ਮਤਲਬ ਕਿ ਚੀਜ਼ ਦਿਖਾ ਤੁਹਾਨੂੰ, ਸਾਨੇ ਅੱਧੇ ਬਿੜ ਤੋਂ ਪੈਸੇ ਲੈਣੇ ਨੇ। ਤੇ ਦਿਖਾਓ ਦੁਕਾਨ ਵਾਲੇ ਆਧਾਰ ਵਾਲੀ ਕਾਪੀ ਕਿੱਥੇ ਆ? ਆਹ ਦੇਖ ਲਓ, ਇੰਨੇ ਇੰਨੇ ਪੈਸੇ ਨੇ, ਬਹੁਤ ਪੈਸਾ ਲੈਣਾ। ਲੋਕ ਸਾਲੇ ਦਿੰਦੇ ਨਹੀਂ ਹੈਗੇ, ਹਰਾਮੀ ਨੇ।
ਕਰੋੜਾ।
ਇਹ ਤਾਂ ਦੁੱਧ ਆ, ਇਹ ਤਾਂ ਮੈਨੂੰ ਵੀ ਪਤਾ ਦੁੱਧ ਆ। ਆ ਵੀ ਦੁੱਧ ਆ, ਆਹ ਵਾ ਤੇ ਦੇਖੋ ਤੁਹਾਨੂੰ ਹੋਰ ਦਿਖਾਈਏ। ਚੱਲ ਕਾਹਨੂੰ ਫਰੋਲੇ ਨੇ, ਕਈ ਵਾਰ ਜ਼ੂਮ ਕਰਕੇ ਨਾਮ ਪੜ੍ਹ ਲੈਣੇ ਵਾਲੇ ਨੂੰ ਟੋਕੀ ਜਾਉਂਗੇ ਯਾਰ।
ਕਾਨੂੰ ਰਾਜ ਖੋਲਣੇ ਨੇ।
ਬਹੁਤ ਪੈਸੇ ਲੈਣੇ ਨੇ ਹਨਾ ਲੱਭੀ, ਘੱਟੋ ਘੱਟ ਲੈਣਾ ਨਾ ਚਾਲੀ ਪੰਜਾਹ ਹਜ਼ਾਰ ਆਰਾਮ ਦੇ ਨਾਲ।
ਪੈਸਾ ਹੀ ਪੈਸਾ ਕਰ ਦੇਣਾ।
ਲਓ ਵੀ ਮਿੱਤਰੋ, ਅੱਜ ਦੇ ਬਲੌਗ 'ਚ ਤੁਹਾਨੂੰ ਜਿਹੜਾ ਕੋਈ ਦਿਖੂਗਾ ਤੁਸੀਂ ਦੇਖ ਲਿਓ। ਮੇਰੇ ਕਹਿੰਦੇ ਤਾਂ ਹੱਥ ਖੜੇ ਨੇ, ਮੈਂ ਗਿਆ ਥੱਕ, ਬਹੁਤ ਦੂਰੋਂ ਆਇਆ ਯਾਰ ਅੱਜ, ਸੱਚੀ ਗੱਲ ਆ, ਚੰਡੀਗੜ੍ਹ ਉੱਥੇ ਦੀ ਜੀਰਕਪੁਰ ਪੰਚਕੂਲੇ।
ਪਤਾ ਮੈਨੂੰ, ਮੈਂ ਤੇਰਾ ਸਟੇਟਸ ਦੇਖਿਆ ਸੀ।
ਹਾਂ, ਐਂ ਦੇਖ, ਐਂ ਨਿਗਾਹ ਰੱਖਦੇ ਨੇ ਇਹ ਮੇਰੇ ਤੇ। ਬਾਕੀ
ਵਲੌਗਰ ਤੇ ਰੱਖਣੇ ਪੈਂਦੇ ਆ।
ਤੂੰ ਮੇਰੇ ਬਲੌਗ ਦੇਖਦਾ ਹੁੰਦਾ?
ਮੈਂ ਦੇਖਦਾ, ਮੂਹਰੇ ਹੀ ਪਿਆ ਰਹਿਣਾ ਤੂੰ ਹੀ।
ਹਾਂ, ਦੇਖਦਾ, ਸਹੀ ਗੱਲ ਆ। ਹਾਂ,
YouTube ਖੋਲਦਾ ਤਾਂ ਤੂੰ ਹੀ ਹੁੰਦਾ ਅੱਗੇ ਤਾਂ।
ਕੱਲ ਪਤਾ ਨਹੀਂ ਇੱਕ ਨੇ ਮੈਨੂੰ ਅਨਸਬਸਕ੍ਰਾਈਬ ਕਰਤਾ ਸੀ, ਫਿਰ ਸਬਸਕ੍ਰਾਈਬ ਕਰ ਲਿਆ। ਬਾਕੀ ਠੀਕ ਹੈ, ਬਾਕੀ ਅੱਜ ਦੇ ਬਲੌਗ 'ਚ ਇੰਨਾ ਹੀ ਹੈ।
ਸਪੋਰਟ ਕਰੋ ਮੁੰਡੇ ਨੂੰ।
ਮਿਲਦੇ ਹਾਂ ਤੁਹਾਨੂੰ ਕੱਲ ਦੇ ਬਲੌਗ 'ਚ। ਬਾਏ ਕਰ, ਬਾਏ ਤੂੰ ਵੀ ਕਰ।
ਬਾਏ।